ਸਰ, ਅੱਜ ਬੰਨ ਦੇ ਉੱਪਰ ਖੜੇ ਆ, ਮੁੜ ਤੋਂ ਜਿਹੜਾ ਪਾਣੀ ਦਾ ਪੱਧਰ ਆ ਜਿਹੜਾ ਵਧਣਾ ਸ਼ੁਰੂ ਹੋਇਆ, ਕੀ ਕਹਿਣਾ ਚਾਹੋਗੇ? ਅਹ ਕੀ ਕਰ ਰਹੇ ਹੋ ਅੱਜ ਇਕੱਠੇ ਹੋ ਕੇ ਪਿੰਡ ਵਾਸੀ?
ਅਸੀਂ ਜੀ ਇੱਥੇ ਜਿਹੜਾ ਇਹ ਤਕਰੀਬਨ ਇਹ ਜਿਹੜਾ ਪਾਣੀ ਦੁਬਾਰਾ ਆਇਆ ਹੁਣ, ਇਹ ਤਕਰੀਬਨ ਇੱਕੀ ਬਾਈ ਤਰੀਕ ਦੀ ਰਾਤ ਨੂੰ ਆਇਆ ਤੇ ਇਹਦੇ ਇਹਦੇ ਬਾਰੇ ਪਾਣੀ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ ਕੋਈ ਆ, ਨਾ ਹੀ ਅੱਜ ਕੱਲ੍ਹ ਪਾਣੀ ਆਉਂਦਾ ਹੁੰਦਾ। ਤੇ ਪਹਿਲਾਂ ਵੀ ਜਦੋਂ ਅਗਸਤ ਵਿੱਚ ਆਇਆ ਸੀ, ਉਦੋਂ ਵੀ ਜਿਹੜਾ ਪਾਣੀ ਦਾ ਵਹਾਅ ਆ ਛੇ ਤੋਂ ਸੱਤ ਸੌ ਮੀਟਰ ਧੁੱਸੀ ਬੰਨ੍ਹ ਵੱਲ ਆ ਗਿਆ ਸੀ ਤੇ ਹੁਣ ਜਿੱਦਣ ਦਾ ਬਾਈ ਤਰੀਕ ਦਾ ਪਾਣੀ ਆਇਆ, ਉਦੋਂ ਤੋਂ ਇਸ ਡੇਢ ਸੌ ਮੀਟਰ ਦੇ ਲਗਭਗ ਦਰਿਆ ਇਹਦੇ ਧੁੱਸੀ ਬੰਨ੍ਹ ਵਾਲੇ ਬੰਨੇ ਆ ਗਿਆ। ਤੇ ਜੇ ਇਹਦਾ ਮੌਕੇ ਤੇ ਸਰਕਾਰ ਵੱਲੋਂ ਐਕਸ਼ਨ ਨਾ ਲਿਆ ਗਿਆ ਤੇ ਇੱਥੇ ਜਿਹੜਾ ਹੈਗਾ ਧੁੱਸੀ ਬੰਨ੍ਹ ਨੂੰ ਤੇ ਬਾਹਰ ਵਸਦੀਆਂ ਆਬਾਦੀਆਂ ਨੂੰ ਵੀ ਖਤਰਾ ਤੇ ਪਾਣੀ ਇਹਦਾ ਤਕਰੀਬਨ ਫਿਰੋਜ਼ਪੁਰ ਤੱਕ ਇਸ ਪਾਣੀ ਦਾ ਨੁਕਸਾਨ ਹੋਣਾ। ਤੇ ਅਸੀਂ ਇਹ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਧਿਆਨ ਦੇਵੇ ਤੇ ਇਹਦਾ ਜਿਹੜਾ ਬਣਦਾ ਹੱਲ ਆ ਉਹ ਕਰੇ। ਇਹ ਜਿਹੜੀਆਂ ਲੇਬਰਾਂ ਲੱਗੀਆਂ ਉਹ ਸਾਡੀਆਂ ਆਪਦੇ ਲੈਵਲ ਇਹ ਲੈਵਲ ਤੇ ਲਾਈਆਂ ਹੋਈਆਂ। ਜਦੋਂ ਜਿਹੜਾ ਸਰਕਾਰ ਨੇ ਸਾਨੂੰ ਇਹ ਮਹਿਕਮੇ ਨੇ ਇੱਕ ਸਾਨੂੰ ਕਰੇਟ ਕਰੇਟ ਦਿੱਤੇ ਆ ਜੀ ਤਕਰੀਬਨ ਸੱਤਰ ਅੱਸੀ ਦੇ ਕਰੀਬ ਤੇ ਬਾਕੀ ਬੋਰੀਆਂ ਦਿੱਤੀਆਂ ਤੇ ਜਾਂ ਮਿੱਟੀ ਆ ਰਹੀ ਥੋੜ੍ਹੀ ਬਹੁਤੀ ਜੀ, ਤੇ ਹੋਰ ਸਾਡੇ ਨਾਲ ਲੇਬਰ ਕੋਈ ਨਹੀਂ, ਲੇਬਰ ਸਾਰੀ ਸਾਡੀ ਆਪਦੀ ਹੈ। ਤੇ ਇਹ ਸਾ- ਅਸੀਂ ਹੁਣ ਜਿਹੜੇ ਇਲਾਕਾ ਨਿਵਾਸੀ ਇੰਨੀ ਚੀਜ਼ ਇੰਨਾ ਵੱਡਾ ਪ੍ਰਬੰਧ ਅਸੀਂ ਆਪ ਨਹੀਂ ਕਰ ਸਕਦੇ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਮੌਕੇ ਤੇ ਪਹੁੰਚ ਕੇ।
ਕਿਹੜੇ ਏਰੀਏ 'ਚ?
ਇਹ ਇਹ ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦੇ ਸਾਹਮਣੇ ਖੜੇ ਆ ਜੀ ਤੇ ਇਹਦੋਂ ਅੱਗੇ ਚੱਕ ਤਾਰੇਵਾਲ ਸ਼ੁਰੂ ਹੋ ਜਾਂਦਾ। ਇਹ ਤਕਰੀਬਨ ਜਿਹੜਾ ਰਕਬਾ ਦੋਵਾਂ ਪਿੰਡ ਦੋਵੇਂ ਪਿੰਡ ਅਫੈਕਟਡ ਆ ਤੇ ਇਹ ਗੱਟੀ ਜੱਟਾਂ, ਚੱਕ ਤਾਰੇਵਾਲ ਤੇ ਚੱਕ ਭੌਰੇ।
ਲੱਗਦਾ ਨਹੀਂ ਕਿ ਜੇ ਪਾਣੀ ਦਾ ਪੱਧਰ ਵੱਧਦਾ ਤਾਂ ਇਹ ਜਿਹੜੀ ਕਣਕ ਦੀ ਬਿਜਾਈ ਹੋਈ ਹੈ ਜਾਂ ਆਲੂਆਂ ਦੀ ਬਿਜਾਈ ਹੋਈ ਹੈ, ਇਹਦਾ ਫਿਰ ਨੁਕਸਾਨ ਹੋ ਸਕਦਾ?
ਨੁਕਸਾਨ ਇਹਦਾ ਹੋਣਾ ਹੀ ਹੋਣਾ ਜੀ। ਨੁਕਸਾਨ ਤਾਂ ਰੋਜ਼ ਹੀ ਰੋਜ਼ ਹੋਈ ਜਾਂਦਾ ਜੀ। ਨੁਕਸਾਨ ਹੋਣਾ ਕੀ ਹੈ, ਨੁਕਸਾਨ ਤਾਂ ਦਿਨ ਰਾਤ ਹੋ ਰਿਹਾ, ਚੌਵੀ ਘੰਟੇ ਨੁਕਸਾਨ ਚੱਲ ਰਿਹਾ ਹੈ। ਜਦੋਂ ਦਰਿਆ ਬੰਨ੍ਹ ਵਾਲੇ ਬੰਨੇ ਨੂੰ ਜਾਂਦਾ ਤਾਂ ਜ਼ਮੀਨਾਂ ਢਾਹ ਕੇ, ਮਾਲਕੀ ਜ਼ਮੀਨਾਂ ਮਾਲਕੀ ਜ਼ਮੀਨਾਂ ਢਾਹ ਕੇ ਜਾ ਰਿਹਾ ਜੀ ਉਹ।
ਕੀ ਮੰਗ ਕਰਦੇ ਆ ਸਰਕਾਰ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਕੋਈ ਐਮਰਜੈਂਸੀ ਹੈ ਜਿਹੜਾ ਫੰਡ ਅਲਾਟ ਕੀਤਾ ਜਾਵੇ ਤੇ ਸਾਡਾ ਜਿਹੜਾ ਇਹ ਡੇਢ ਡੇਢ ਦੋ ਕਿਲੋਮੀਟਰ ਲੰਮੀ ਢਾਹ, ਇਹਨੂੰ ਤੁਰੰਤ ਇਹ ਵੱਧ ਤੋਂ ਵੱਧ ਲੇਬਰ ਲਾ ਕੇ ਤੇ ਇਹ- ਇਹਨੂੰ ਐਕਸ਼ਨ ਕਰਕੇ ਰੋਕਿਆ ਜਾਵੇ, ਢਾਹ ਨੂੰ ਰੋਕਿਆ ਜਾਵੇ।
ਅੱਜ ਬੰਨ ਤੇ ਇਕੱਠੇ ਹੋ ਕੇ ਆਏ ਗੱਟੀ ਜੱਟਾਂ ਪਿੰਡ ਦੇ, ਅਹ ਕੀ ਕਿੰਨਾ ਕੁ ਜਿਹੜਾ ਪਾਣੀ ਦਾ ਪੱਧਰ ਵਧਿਆ, ਕਦੋਂ ਤੋਂ ਜਿਹੜਾ ਪਾਣੀ ਦਾ ਵਹਾਅ ਜਿਹੜਾ ਹੁਣ ਫੜਿਆ ਵਧਿਆ?
ਪਾਣੀ ਜੀ ਇਸ ਮਹੀਨੇ ਦੀ ਬਾਈ ਤਰੀਕ ਤੋਂ ਇੱਥੇ ਆ ਰਿਹਾ ਪਾਣੀ। ਬਹੁਤ ਜ਼ਿਆਦਾ ਪਾਣੀ ਆ ਗਿਆ ਧਰਤੀ ਤੋਂ। ਸਿਰਫ ਤੁਹਾਡੇ ਸਾਹਮਣੇ ਵੇਖੋ ਤੁਸੀਂ ਵੀ ਦੋ ਫੁੱਟ ਨੀਵਾਂ ਪਾਣੀ ਚੱਲ ਰਿਹਾ, ਉਸ ਕਰਕੇ ਜ਼ਮੀਨ ਨੂੰ ਬਹੁਤ ਜ਼ਿਆਦਾ ਕਟਾਈ ਕਰ ਰਿਹਾ ਹੈ। ਨੁਕਸਾਨ ਤੇ ਸਾਡੇ ਇਸ ਤੋਂ ਪਹਿਲਾਂ ਅਗਸਤ ਵਿੱਚ ਵੀ ਬਹੁਤ ਜ਼ਿਆਦਾ ਹੋ ਗਏ ਸੀ, ਪਰ ਹੁਣ ਅਚਾਨਕ ਪਾਣੀ ਆਉਣ ਨਾਲ ਹੋਰ ਵੀ ਨੁਕਸਾਨ ਹੋ ਰਿਹਾ। ਇਹ ਦਰਿਆ ਬੰਨ੍ਹ ਦੇ ਵੱਲ ਨੂੰ ਜਾ ਰਿਹਾ। ਗੱਟੀ ਜੱਟਾਂ ਪਿੰਡ ਦੇ ਸਾਹਮਣੇ ਅਸੀਂ ਖੜੇ ਹੋਏ ਹਾਂ ਤੇ ਇਸ ਦੇ ਅਗਲੇ ਬੰਨੇ ਹੋਰ ਬ- ਦੂਜੇ ਪਿੰਡਾਂ ਨੂੰ ਵੀ ਖਤਰਾ, ਜਦੋਂ ਦਰਿਆ ਬਾਹਰ ਚਲੇ ਜਾਂਦਾ ਬੰਨ੍ਹ ਤੋਂ। ਅਸੀਂ ਚਾਹੁੰਦੇ ਵੀ ਸਰਕਾਰ ਸਾਡੀ ਜਲਦੀ ਜਲਦੀ ਮਦਦ ਕੀਤੀ ਜਾਵੇ ਇਹਦੇ ਵਿੱਚ।
ਕੋਈ ਅਧਿਕਾਰੀ ਪਹੁੰਚਿਆ ਇੱਥੇ?
ਨਹੀਂ, ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਇੱਥੇ ਤੇ ਕੋਈ ਸਾਨੂੰ ਕਰੇਟ ਦਿੱਤੇ ਗਏ ਜਾਂ ਥੋੜ੍ਹੀ ਬਹੁਤੀ ਮਿੱਟੀ ਆ ਰਹੀ ਆ। ਲੇਬਰ ਅਸੀਂ ਆਪਣੇ ਤੌਰ ਤੇ ਲਾਈ ਆ, ਪਰ ਇੰਨਾ ਖਰਚਾ ਅਸੀਂ ਸਾਰੇ ਨਹੀਂ ਕਰ ਸਕਦੇ।
ਲੱਗਦਾ ਕਿ ਇਕੱਲੀ ਮਿੱਟੀ ਤੇ ਗੱਟਿਆਂ ਦੇ ਨਾਲ ਜਿਹੜਾ ਬੰਨ ਵੱਜ ਜੂਗਾ?
ਨਹੀਂ, ਸਾਨੂੰ ਸਰਕਾਰ ਦੀ ਮਦਦ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਅਸੀਂ ਆਪਣੇ ਵੱਲੋਂ ਤਾਂ ਪੂਰਾ ਜ਼ੋਰ ਲਾ ਰਹੇ ਹਾਂ, ਪਰ ਅਸੀਂ ਇੰਨਾ ਕੰਮ ਪੂਰਾ ਕਰ ਨਹੀਂ ਸਕਦੇ।